ਭਾਰਤ ਦੇ ਦੇਸ਼ ਅਯੁੱਧਿਆ ਵਿਖੇ ਰਾਮ ਲਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸਥਾਪਿਤ ਕੀਤੀ ਗਈ ਹੈ, ਉਸ ਦੀ ਖੁਸ਼ੀ ਦੇ ਵਿੱਚ ਸਾਡੀ ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ, ਉਸ ਦੇ ਜਿਹੜੇ ਹੈਗੇ ਨੇ ਮੈਂਬਰ, ਪਦਾਧਿਕਾਰੀ ਤੇ ਈਵਨ ਆਪਾਂ ਦੇਖ ਰਹੇ ਹਾਂ ਕਿ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਤੀਨਿਧੀ ਡਾਕਟਰ ਪਰਮਾਨੰਦ ਧੂੜੀਆ, ਐਡਵੋਕੇਟ ਗਲੋਤਰਾ ਜੀ ਤੇ ਹੋਰ ਸਾਰੇ ਇਕਜੁੱਟ ਹੋ ਕੇ ਉਸ ਸਾਡੇ ਰਾਮ ਲੱਲਾ ਜੀ ਨੂੰ ਜਿਹੜਾ ਹੈ ਪ੍ਰਣਾਮ ਕਰਨ ਵਾਸਤੇ ਔਰ ਜਿਤਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਸਾਡੇ ਅਬੋਹਰ ਦਾ ਇਹ ਹਮੇਸ਼ਾ ਇਤਿਹਾਸ ਰਿਹਾ ਹੈ, ਜਦੋਂ ਵੀ ਕਿਸੇ ਮਹਾਨ ਦੇਸ਼ ਭਗਤ ਜਾਂ ਸ਼ਹੀਦ ਦਾ ਕੋਈ ਚਾਹੇ ਜਨਮ ਦਿਨ ਹੋਵੇ, ਚਾਹੇ ਸ਼ਹੀਦੀ ਦਿਵਸ ਹੋਵੇ, ਉਸ ਦੀਆਂ ਜਿਹੜੀਆਂ ਹੈਗੀਆਂ ਹਨ ਉਹਦੇ ਜਨਮ ਦਿਨ, ਬਲੀਦਾਨ ਦਿਵਸ ਰਲ ਮਿਲ ਕੇ ਇਕਜੁੱਟ ਹੋ ਕੇ ਮਨਾਏ ਜਾਂਦੇ ਹਨ। ਅੱਜ ਆਪਾਂ ਦੇਖ ਰਹੇ ਹਾਂ ਕਿ ਉਸੇ ਦੇ ਉਪਲਕਸ਼ ਦੇ ਵਿੱਚ ਹੀ ਇਹ ਸਾਡਾ ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ।
ਇੱਧਰ ਆਓ ਮੌਸਮ ਹੈ।
ਸਾਡਾ ਬਾਬਾ ਬੋਮਨ ਸ਼ਾਹ ਕਮੇਟੀ ਦੇ ਮੈਂਬਰ ਜਿਹੜੇ ਨੰਦ ਲਾਲ ਜੀ ਹਨ, ਇਹ ਇਹਨਾਂ ਦੀ ਟੀਮ ਦੇ ਮੈਂਬਰ ਜਿਤਨੇ ਵੀ ਆਪਾਂ ਆਲੇ ਦੁਆਲੇ ਦੇਖ ਰਹੇ ਹਾਂ, ਸਾਰੇ ਲੋਕਾਂ ਨੂੰ ਇੱਕ ਵਧੀਆ ਸੰਦੇਸ਼ ਜਾਵੇ ਸਾਡੇ ਅਬੋਹਰ ਵਾਸੀਆਂ ਨੂੰ ਕਿ ਜਿਸ ਤਰ੍ਹਾਂ ਸਾਡੇ ਭਾਰਤ ਦੇ ਇਤਿਹਾਸ ਦੇ ਵਿੱਚ ਪੰਜ ਸੌ ਸਾਲਾਂ ਦੇ ਬਹੁਤ ਵੱਡੇ ਸਟਰਗਲ ਤੋਂ ਬਾਅਦ ਅਯੁੱਧਿਆ ਵਿਖੇ ਜਿਹੜੀ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਹੋਈ ਹੈ, ਉਸ ਨੂੰ ਕੱਲਾ ਭਾਰਤ ਹੀ ਨਹੀਂ, ਪੂਰੀ ਦੁਨੀਆ ਜਿਹੜੀ ਹੈ ਉਸ ਦੇ ਵਿੱਚ ਖੁਸ਼ੀਆਂ ਮਨਾ ਰਹੀ ਹੈ।
ਅਬੋਹਰ ਸ਼ਹਿਰ ਦੇ ਤੇ ਹਿੰਦੁਸਤਾਨ ਦੇ ਤਮਾਮ ਵਾਸੀਆਂ ਨੂੰ ਅੱਜ ਬਹੁਤ ਬਹੁਤ ਵਧਾਈਆਂ। ਅੱਜ ਹਰ ਪਾਸੇ ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਨੇ, ਜੈ ਸ਼੍ਰੀ ਰਾਮ ਹੋ ਰਹੀ ਹੈ। ਅੱਜ ਬੜਾ ਖੁਸ਼ੀਆਂ ਵਾਲਾ ਤੇ ਵਡਭਾਗਾ ਦਿਨ ਹੈ, ਜਿਹੜਾ ਕਿ ਹਰ ਬਾਹਰ ਹਿੰਦੁਸਤਾਨ ਤੋਂ ਬਾਹਰ ਵੀ ਮਨਾਇਆ ਜਾ ਰਿਹਾ ਹੈ ਤੇ ਹਿੰਦ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਆਓ ਇਸ ਦੀਆਂ ਵਧਾਈਆਂ ਦਿੰਨੇ ਆ ਹਿੰਦੁਸਤਾਨ ਦੇ ਤਮਾਮ ਵਾਸੀਆਂ ਨੂੰ। ਜੈ ਸ਼੍ਰੀ ਰਾਮ।
ਹਿੰਦੁਸਤਾਨ ਦੇ ਹਰ ਆਦਮੀ ਵਾਸਤੇ ਇੱਕ ਮਹੱਤਵਪੂਰਨ ਇਤਿਹਾਸਿਕ ਦਿਨ ਹੈ। ਇਸ ਨੂੰ ਉਡੀਕਦਿਆਂ ਪੰਜ ਸੌ ਸਾਲ ਹੋ ਗਏ। ਇਤਿਹਾਸ ਮੁਤਾਬਕ ਤਾਂ ਵੀ ਰਾਮ ਜੀ ਚੌਦਾਂ ਸਾਲ ਨੂੰ ਗਏ, ਹਟ ਕੇ ਆਏ ਤਾਂ ਦੀਵੇ ਜਗਾਏ ਗਏ, ਦੀਵਾਲੀ ਮਨਾਈ ਗਈ। ਤੇ ਹੁਣ ਤਾਂ ਸਾਨੂੰ ਪੰਜ ਸੌ ਸਾਲ ਤੋਂ ਬਾਅਦ, ਚਾਲੀ ਸਾਲ ਤਾਂ ਸਾਨੂੰ ਟੈਂਟ 'ਚ ਬੈਠਿਆਂ ਨੂੰ ਹੋ ਗਏ। ਮੈਂ ਉੱਨੀ ਸੌ ਉਨਾਸੀ 'ਚ ਕਰ ਗਿਆ, ਉਦੋਂ ਉਹ ਮਸਜਿਦ ਸੀਗੀ, ਪਰ ਮਸਜਿਦ ਦੇ ਤੋੜਨ ਤੋਂ ਬਾਅਦ ਹੇਠਾਂ ਸਾਰੀਆਂ ਰਾਮ ਦੀਆਂ ਨਿਸ਼ਾਨੀਆਂ ਮੰਦਰ ਦੀਆਂ ਮਿਲੀਆਂ, ਤ੍ਰਿਸ਼ੂਲ ਮਿਲੇ, ਸ਼ਿਵ ਜੀ ਦਾ ਫੋਟੋ ਮਿਲਿਆ, ਹੋਰ ਕਈ ਨਿਸ਼ਾਨੀਆਂ ਜਿਹੜੀਆਂ ਸੀ ਮੰਦਰਾਂ ਦੀਆਂ ਉਹ ਮਿਲੀਆਂ। ਮੈਂ ਉੱਨੀ ਸੌ ਤਰਾਨਵੇਂ 'ਚ ਦੁਬਾਰਾ ਗਿਆ ਤਾਂ ਢਾਂਚਾ ਢਹਿ ਚੁੱਕਿਆ ਸੀ ਤੇ ਉਸ ਦੇ ਵਿੱਚ ਬਾਹਰ ਤਾਲਾ ਲੱਗਿਆ ਸੀ ਤੇ ਬਾਹਰ ਅਖੰਡ ਰਾਮਾਇਣ ਚੱਲ ਰਹੀ ਸੀ ਤੇ ਉੱਥੇ ਬਾਹਰੋਂ ਹੀ ਪ੍ਰਣਾਮ ਕੀਤਾ, ਕਿਉਂਕਿ ਤਾਲਾ ਲੱਗਿਆ ਸੀ, ਕੋਰਟ ਦਾ ਜੇ ਫੈਸਲਾ ਨਹੀਂ ਆਇਆ ਸੀ।
ਤੇ ਹੁਣ ਜਦੋਂ ਅਸੀਂ ਆ ਪਿਛਲੇ ਅਗਸਤ 'ਚ ਮੈਂ ਗਿਆ ਤੇ ਹੁਣ ਇੱਕ ਕੋਨੇ 'ਚ ਮੂਰਤੀ ਸਥਾਪਨਾ ਹੋ ਚੁੱਕੀ ਸੀ, ਮੇਨ ਮੰਦਰ ਉਦੋਂ ਬਣ ਰਿਹਾ ਸੀ, ਅਜੇ ਬਾਕੀ ਸੀ, ਤਾਂ ਸਾਰਿਆਂ ਨੇ ਮਿਲ ਕੇ ਉਸ ਨੂੰ ਉਪਰਾਲੇ ਨਾਲ, ਮਿਹਨਤ ਨਾਲ, ਕਾਰ ਸੇਵਕਾਂ 'ਚ ਵੀ ਅਸੀਂ ਉੱਨੀ ਸੌ ਤਰਾਨਵੇਂ 'ਚ ਗਏ ਹਾਂ। ਇੱਥੋਂ ਚਾਲੀ ਆਦਮੀਆਂ ਬੋਰੋਂ ਗਏ ਸਿੱਧੇ ਅਯੋਧਿਆ, ਜਿਨ੍ਹਾਂ 'ਚੋਂ ਅੱਧੇ ਤਾਂ ਆਦਮੀ ਕੋਈ ਲਖਨਊ, ਕੋਈ ਪਰਲੇ ਪਾਸੇ, ਸਾਰਿਆਂ ਨੂੰ ਅਰੈਸਟ ਕਰ ਲਿਆ ਗਿਆ। ਫਿਰ ਦੋ ਦੋ ਮਹੀਨੇ ਅੰਦਰ ਰੱਖਣ ਤੋਂ ਬਾਅਦ ਛੱਡਤਾ। ਉਸ ਦੀ ਅੱਜ ਉਹ ਦੀਵਾਲੀ ਜਿਹੜੀ ਮਨਾਈ ਜਾ ਰਹੀ ਹੈ, ਉਸ ਦੀ ਖੁਸ਼ੀ ਵਾਸਤੇ ਸਾਰੇ ਇਕੱਠੇ ਹੋਏ ਹੈ ਤੇ ਸਭ ਨੂੰ ਵਧਾਈ ਹੋਵੇ। ਜੈ ਸ਼੍ਰੀ ਰਾਮ।
ਜੈ।